ਹੋ ਮਾਝਾ ਮਾਝਾ ਬੈਲਟ ਆ ਜੱਟੀਏ, ਬਾਰਡਰ ਨੇੜੇ ਪਿੰਡ ਕੁੜੇ। ਪੈਸਾ ਤਾਂ ਨਹੀਂ ਜੋੜਿਆ ਜੱਟ ਨੇ, ਪਰ ਨੇ ਬਹੁਤੇ ਯਾਰ ਜੁੜੇ। ਹੋ ਪਹਿਲੀ ਚਾਹ ਨਾ ਕਾਲੀ ਨਾਗਣੀ ਹੁੰਦੀ ਡੇਲੀ ਖਾਣੀ ਐ। ਜਿੱਦਾਂ ਦੇ ਮੈਂ ਰਾਹ ਚੁਣਿਆ ਜਾਨ ਜੱਟ ਦੀ, ਉਹ ਜਿੱਦਾਂ ਦੇ ਮੈਂ ਰਾਹ ਚੁਣਿਆ ਜਾਨ ਜੱਟ ਦੀ ਜਾਣੀ ਐ। ਹੋ ਗੱਡੀਆਂ ਛੇਤੀ ਬਦਲ ਦਿੰਨੇ ਆ, ਯਾਰੀ ਬੜੀ ਪੁਰਾਣੀ ਐ। ਜਿੱਦਾਂ ਦੇ ਮੈਂ ਰਾਹ ਚੁਣਿਆ ਜਾਨ ਜੱਟ ਦੀ ਜਾਣੀ ਐ। ਉਹ ਪੜ੍ਹ ਅੱਖਰਾਂ ਨੂੰ ਦਿਲ ਘਬਰਾਇਆ, ਚਿੱਠੀ ਯਾਰ ਦੀ ਨੇ ਬਹੁਤ ਰਵਾਇਆ। ਵਿੱਚ ਪਰਦੇਸਾਂ ਦੇ, ਵਿੱਚ ਪਰਦੇਸਾਂ ਦੇ, ਵਿੱਚ ਪਰਦੇਸਾਂ ਦੇ, ਵਿੱਚ ਪਰਦੇਸਾਂ ਦੇ। ਹੋ ਤਾਂ ਹੀ ਹੋ ਕੇ ਲੈ ਲੈ ਉੱਠਦੇ ਆ ਸਾਲੇ ਰਾਤਾਂ ਨੂੰ, ਉਹ ਤੰਗ ਕਰਦੇ ਆ ਬਿੱਲੇ ਦੇ ਦਿੱਤੇ ਫੱਟ ਕੁੜੇ। ਜੇ ਕੋਈ ਦੱਲਾ ਰੈਕੀ ਕਰ ਗਿਆ ਤਾਂ ਗੱਲ ਵੱਖਰੀ ਐ, ਨੀ ਪਾ ਕੇ ਅੱਖ 'ਚ ਅੱਖ ਨਾ ਕਿਸੇ ਤੋਂ ਮਰਨਾ ਜੱਟ ਕੁੜੇ।
ਤਰਨਤਾਰਨ ਹਲਕੇ ਦੇ ਪਿੰਡ ਇਸ ਵਕਤ ਝਾਮਕੇ ਦੇ ਵਿੱਚ ਮੌਜੂਦ ਆ ਅਤੇ ਸਾਡੇ ਨਾਲ ਇੱਕ ਉੱਭਰਦਾ ਹੋਇਆ ਸਿਤਾਰਾ ਵੀਰ ਮੌਜੂਦ ਹੈ, ਨਾਮ ਹੈ ਕਰਨ ਲਹੌਰੀਆ। ਲਿਖਤ ਬਹੁਤ ਪਿਆਰੀ ਹੈ, ਆਵਾਜ਼ ਵੀ ਬਹੁਤ ਪਿਆਰੀ ਹੈ। ਆਓ ਆਪਾਂ ਗੱਲਬਾਤ ਕਰਦੇ ਹਾਂ ਤੇ ਤੁਹਾਨੂੰ ਵੀ ਉਹਨਾਂ ਦੀ ਆਵਾਜ਼ ਦੇ ਰੂਬਰੂ ਕਰਾਉਂਦੇ ਹਾਂ, ਤੁਹਾਨੂੰ ਵੀ ਉਹਨਾਂ ਦੀ ਆਵਾਜ਼ ਸੁਣਾਉਂਦੇ ਹਾਂ, ਗੱਲਬਾਤ ਕਰਦੇ ਹਾਂ। ਵੀਰੇ, ਬਾਕੀ ਗੱਲਾਂ ਬਾਅਦ ਚ, ਮੈਂ ਚਾਹਾਂਗਾ ਸਭ ਤੋਂ ਪਹਿਲਾਂ ਕੋਈ ਗੀਤ ਜਿਹੜਾ ਉਹ ਸਾਡੇ ਦਰਸ਼ਕਾਂ ਨੂੰ ਸੁਣਾ ਦਿਓ।
ਜੀ ਜੀ ਗੀਤ ਮੇਰਾ ਇੱਕ ਨਵਾਂ ਗੀਤ ਹੁਣੇ ਰੂਬਰੂ ਹੋਇਆ ਜੀ ਦਰਸ਼ਕਾਂ ਦੇ, ਸੋ ਮੈਂ ਉਹਦੀਆਂ ਕੁਛ ਲਾਈਨਾਂ।
ਜੀ ਜੀ ਜੀ
ਜਦ ਤੇਰੀਆਂ ਸੰਦਲੀ ਪੈੜਾਂ ਮੇਰੇ ਵਿਹੜੇ ਵਿੱਚ ਪੈਣਾ, ਝਾਂਜਰ ਦੇ ਬੋਰਾਂ ਨੇ ਨਾ ਜੱਟੀਏ ਧਾਲੀਵਾਲ ਦਾ ਲੈਣਾ, ਪੌਣਾ ਮਹਿਕਾਵੇਂਗੀ ਬੇਬੇ ਦੀ ਨੂੰਹ ਜਦ ਬਣ ਕੇ ਪਿੰਡ ਸਾਡੇ ਆਵੇਂਗੀ, ਬੇਬੇ ਦੀ ਨੂੰਹ ਜਦ ਬਣ ਕੇ।
ਕਿਆ ਬਾਤ ਹੈ ਜੀ, ਬਹੁਤ ਪਿਆਰੀ ਆਵਾਜ਼ ਹੈ। ਅ, ਮੈਂ ਚਾਹਾਂਗਾ ਨਾਮ, ਪਿੰਡ, ਜ਼ਿਲ੍ਹਾ ਜ਼ਰੂਰ ਦੱਸਿਓ ਅਤੇ ਇਸ ਖੇਤਰ ਦੇ ਨਾਲ ਆਉਣ ਦਾ ਅ, ਮਕਸਦ, ਇਸ ਖੇਤਰ ਦੇ ਨਾਲ ਜੋੜਿਆ ਕਿਹਨੇ, ਸ਼ੌਂਕ ਕਦੋਂ ਤੋਂ ਪਿਆ, ਇਹਦੇ ਬਾਰੇ ਜ਼ਰੂਰ ਦੱਸਿਓ।
ਸਭ ਤੋਂ ਪਹਿਲਾਂ ਤਾਂ Nazar ਨਿਊਜ਼ ਦੀ ਸਾਰੀ ਟੀਮ ਨੂੰ ਮੈਂ ਜੀ ਆਇਆਂ ਆਖਦਾ ਜੀ ਮੇਰੇ ਗ੍ਰਹਿ ਵਿਖੇ ਪਹੁੰਚਣ ਤੇ।
ਜੀ ਜੀ
ਤੇ ਪਿੰਡ ਮੇਰਾ ਜੀ ਝਾਮਕਾ ਖੁਰਦ।
ਜੀ।
ਸਾਡੇ ਇੱਥੇ ਦੋ ਝਾਮਕੇ ਨੇ ਜੀ, ਇੱਕ ਛੋਟਾ ਝਾਮਕਾ ਕਹਿ ਦਿੰਦੇ, ਇੱਕ ਵੱਡਾ ਝਾਮਕਾ ਕਹਿ ਦਿੰਦੇ ਨੇ।
ਜੀ ਜੀ
ਮੇਰਾ ਪਿੰਡ ਝਾਮਕੇ ਖੁਰਦ ਆ ਜੀ, ਤਰਨਤਾਰਨ ਜ਼ਿਲ੍ਹੇ ਦਾ ਪਿੰਡ ਆ, ਛੋਟਾ ਜਿਹਾ ਪਿੰਡ ਆ।
ਜੀ ਹਮ,
ਤੇ ਇਸ ਲਾਈਨ ਨਾਲ ਜੁੜਨ ਦਾ ਕਿੱਸਾ ਸ਼ੁਰੂ ਹੁੰਦਾ ਵੀਰੇ ਦੋ ਹਜ਼ਾਰ ਬਾਰਾਂ ਦੇ ਨੇੜੇ ਤੇੜੇ। ਮੈਂ ਪਲੱਸ ਟੂ ਕੀਤੀ ਸੀ ਤੇ ਉਹਦੇ ਬਾਅਦ ਲਿਖਣ ਦਾ ਸ਼ੌਂਕ ਪਿਆ।
ਜੀ
ਫਿਰ ਹੌਲੀ ਹੌਲੀ ਇੱਥੋਂ ਨਿਕਲੇ, ਲੁਧਿਆਣੇ ਨੂੰ ਗਏ। ਲੁਧਿਆਣੇ ਪਹੁੰਚ ਕੇ ਤੇ ਮੇਰੇ ਉਸਤਾਦ ਗੁਰੂ ਜੀ ਸ਼੍ਰੀ ਕਪਿਲ ਸ਼ਰਮਾ ਜੀ, ਲੁਧਿਆਣੇ ਤੋਂ ਕਲਾਸੀਕਲ ਸਿੰਗਰ ਨੇ ਜੀ।
ਜੀ।
ਉਹਨਾਂ ਨੇ ਫਿਰ ਮੈਨੂੰ ਜਿਹੜੀ ਬਣਦੀ ਤਾਲੀਮ ਸੀ ਇਸ ਲਾਈਨ ਦੀ ਦਿੱਤੀ ਤੇ ਨਾਲ ਨਾਲ ਕਿਤਾਬਾਂ ਪੜ੍ਹਨੀਆਂ ਤੇ ਦੁਨੀਆ ਦੇ ਜੋ ਵੀ, ਜਿੱਦਾਂ ਕਹਿ ਲਓ ਵੀ ਕਿਸੇ ਸੱਜਣ ਦੀ ਸਟੋਰੀ, ਫਿਰ ਉਹ ਸਮੇਂ ਦੇ ਨਾਲ ਨਾਲ ਜੇ ਕਿਸੇ ਨੇ ਆਪਣਾ ਕੋਈ ਦੁੱਖ ਦੱਸਣਾ, ਉਹਦੀ ਉਸ ਤਰ੍ਹਾਂ ਦੀ ਸਟੋਰੀ ਬਣ ਜਾਣੀ, ਗਾਣਾ ਬਣ ਜਾਣਾ। ਕਿਸੇ ਨੇ ਆਪਦੀ ਖੁਸ਼ੀ ਦੱਸਣੀ, ਫਿਰ ਉਹਦੀ ਸਟੋਰੀ ਬਣ ਜਾਣੀ। ਫਿਰ ਉਹ ਹੌਲੀ ਹੌਲੀ ਇਹਨਾਂ ਚੀਜ਼ਾਂ ਵੱਲ ਰੁਝਾਨ ਵੱਧ ਗਿਆ। ਹੁਣ ਜਿੱਦਾਂ ਕੋਈ ਵੀ ਕੋਈ ਮਿੱਤਰ ਆ, ਜੇ ਕੋਈ ਆਪਣੀ ਪਰਸਨਲ ਉਹ ਸਟੋਰੀ ਦੱਸਦਾ ਤੇ ਉਹਦੇ ਤੇ ਆਪਾਂ ਗੀਤ ਬਣਾ ਲਈਦਾ ਵੀਰੇ। ਸੋ ਇਸ ਤਰ੍ਹਾਂ ਹੌਲੀ ਹੌਲੀ ਲੱਗੇ ਹੋਏ ਆ ਜੀ, ਤੇ ਅੱਜ ਤੁਹਾਡੇ ਵਰਗੇ ਵੀਰਾਂ ਦੀ ਸਪੋਰਟ ਦੇ ਨਾਲ ਤੇ ਜਿੰਨੇ ਵੀ ਮੈਨੂੰ ਪਿਆਰ ਕਰਦੇ ਨੇ ਉਹਨਾਂ ਦੀ ਸਪੋਰਟ ਦੇ ਨਾਲ ਤੁਹਾਡੇ ਤੁਹਾਡੀ ਕਚਹਿਰੀ 'ਚ ਹਾਜ਼ਰ ਹਾਂ ਜੀ।
ਮੈਂ ਚਾਹਾਂਗਾ ਕੋਈ ਗੀਤ ਅੱਜ ਦੇ ਜੇ ਕੋਈ ਲਿਖਿਆ ਹੋਵੇ ਤਾਂ ਉਹ ਜ਼ਰੂਰ ਸੁਣਾਓ।
ਜੀ, ਅੱਜ ਦੇ ਸਮੇਂ ਦੀ ਜਿਹੜੀ ਮੰਗ ਹੈ ਜੀ, ਜੋ ਅੱਜ ਕੱਲ੍ਹ ਯੂਥ ਜਿਹਨੂੰ ਪ੍ਰਮੋਟ ਕਰਦਾ, ਉਹ ਗੀਤ ਮੈਂ ਜ਼ਰੂਰ ਸੁਣਾਉਂਗਾ ਜੀ।
ਜੀ ਜੀ।
ਹੂੰ ਹੋ ਮਾਝਾ ਮਾਝਾ ਬੈਲਟ ਆ ਜੱਟੀਏ, ਬਾਰਡਰ ਨੇੜੇ ਪਿੰਡ ਕੁੜੇ, ਪੈਸਾ ਤਾਂ ਨਹੀਂ ਜੋੜਿਆ ਜੱਟ ਨੇ, ਪਰਨੇ ਬਹੁਤੇ ਯਾਰ ਜੁੜੇ। ਹੋ ਪਹਿਲੀ ਚਾਹ ਨਾ ਕਾਲੀ ਨਾਗਣੀ ਹੁੰਦੀ ਡੇਲੀ ਖਾਣੀ ਐ, ਜਿੱਦਾਂ ਦੇ ਮੈਂ ਰਾਹ ਚੁਣਿਆ ਜਾਨ ਜੱਟ ਦੀ, ਉਹ ਜਿੱਦਾਂ ਦੇ ਮੈਂ ਰਾਹ ਚੁਣਿਆ ਜਾਨ ਜੱਟ ਦੀ ਜਾਣੀ ਐ। ਹੋ ਗੱਡੀਆਂ ਛੇਤੀ ਬਦਲ ਦਿੰਨੇ ਆ, ਯਾਰੀ ਬੜੀ ਪੁਰਾਣੀ ਐ, ਜਿੱਦਾਂ ਦੇ ਮੈਂ ਰਾਹ ਚੁਣਿਆ ਜਾਨ ਜੱਟ ਦੀ ਜਾਣੀ ਐ। ਹੋ ਕਰਕੇ ਕੌਕ ਰੱਖੀ ਦਾ ਕੋਲੇ ਥਾਟੀ ਬੋਰੀ ਗਾਨਾ ਏ, ਬਾਰਡਰ ਪਾਰੋਂ ਆਵੇ ਜੱਟੀਏ ਮਹਿੰਗਾ ਬਹੁਤ ਸਮਾਨਾ ਏ। ਹੋ ਕਰਕੇ ਕੌਕ ਰੱਖੀ ਦਾ ਕੋਲੇ ਥਾਟੀ ਬੋਰੀ ਗਾਨਾ ਏ, ਬਾਰਡਰ ਪਾਰੋਂ ਦਾ ਜੱਟੀਏ ਮਹਿੰਗਾ ਬਹੁਤ ਸਮਾਨਾ ਏ। ਉਹ ਮੌਤ ਨੂੰ ਆਉਂਦੇ ਸਿੱਧੇ ਜੱਟੀਏ ਜਿੰਨੇ ਜੱਟ ਦੇ ਹਾਣੀ ਨੇ, ਜਿੱਦਾਂ ਦੇ ਮੈਂ ਰਾਹ ਚੁਣਿਆ ਜਾਨ ਜੱਟ ਦੀ ਜਾਣੀ ਐ। ਗੱਡੀਆਂ ਛੇਤੀ ਬਦਲ ਦਿੰਨੇ ਆ, ਯਾਰੀ ਬੜੀ ਪੁਰਾਣੀ ਐ, ਜਿੱਦਾਂ ਦੇ ਮੈਂ ਰਾਹ ਚੁਣਿਆ ਜਾਨ ਜੱਟ ਦੀ ਜਾਣੀ ਐ।
ਕਿਆ ਬਾਤ ਹੈ ਜੀ। ਵੀਰ ਜੀ, ਮੈਂ ਚਾਹਾਂਗਾ ਅਹ ਜ਼ਰੂਰ ਅਹ, ਅੱਜ ਦੇ ਮਾਹੌਲ ਨੂੰ ਜਿਹੜਾ ਜਿਵੇਂ ਵੇਖਦੇ ਹੋ, ਕੰਪੀਟੀਸ਼ਨ ਨੂੰ ਦੇਖਦੇ ਹੋ, ਕੀ ਕਹਿਣਾ ਚਾਹੋਗੇ ਕਿ ਜਿਹੜਾ ਅੱਜ ਦਾ ਦੌਰ ਹੈ ਇਸ ਦੇ ਵਿੱਚ ਅਹ, ਲੇਖਕ ਦੀ ਸੋਚ ਜਾਂ ਕਿਸ ਤਰੀਕੇ ਦੀ ਹੋਣੀ ਚਾਹੀਦੀ ਹੈ, ਲੋਕਾਂ ਦੀ ਡਿਮਾਂਡ ਕਿਸ ਤਰੀਕੇ ਦੀ ਹੈ, ਪਹਿਲਾਂ ਲੋਕਾਂ ਦੀ ਡਿਮਾਂਡ ਕਿਵੇਂ ਦੀ, ਅੱਜ ਦੀ ਕਿਵੇਂ ਦੀ ਹੈ?
ਜੀ ਜੀ ਦੇਖੋ ਵੀਰੇ, ਜੇ ਅੱਜ ਦੀ ਆਪਾਂ ਲੋਕਾਂ ਦੀ ਡਿਮਾਂਡ ਦੀ ਜਾਂ ਯੂਥ ਦੀ ਡਿਮਾਂਡ ਦੀ ਗੱਲ ਕਰੀਏ ਤੇ ਅੱਜ ਕੱਲ੍ਹ ਤਾਂ ਵੀਰੇ ਜੋ ਮੈਂ ਤੁਹਾਨੂੰ ਹੁਣ ਸੁਣਾਇਆ ਇਹੀ ਕੁਝ ਚੱਲਦਾ, ਕਿਉਂਕਿ ਦੁਨੀਆ ਆਪਦੇ ਦੁੱਖਾਂ ਤੋਂ ਹੀ ਇੰਨੀ ਔਖੀ ਆ, ਕੋਈ ਸੈਡ Song ਜਾਂ ਕਹਿ ਲਓ ਕੋਈ ਰੋਮਾਂਟਿਕ ਚੀਜ਼ਾਂ ਸੁਣ ਕੇ ਰਾਜੀ ਨਹੀਂ।
ਜੀ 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 ਜੀ
ਸੋ ਸਮੇਂ ਦੇ ਹਿਸਾਬ ਨਾਲ ਕਲਾਕਾਰ ਨੂੰ, ਆਰਟਿਸਟ ਨੂੰ ਬਦਲਣਾ ਪੈਂਦਾ, ਕਿਉਂਕਿ ਵੀਰੇ ਜਿੱਦਾਂ ਤੁਹਾਡਾ ਕਿੱਤਾ ਨਿਊਜ਼ ਦਾ ਆ, ਤੁਹਾਨੂੰ ਜਿਹੜੀ ਕਵਰੇਜ ਬੈਨੀਫਿਟ ਦਿੰਦੀ ਆ, ਤੁਸੀਂ ਉਹ ਵੱਧ ਤੋਂ ਵੱਧ ਕਰੋਗੇ, ਹਨਾ।
ਜੀ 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 ਜੀ
ਤੇ ਇਦਾਂ ਹੀ ਕਲਾਕਾਰੀ ਦੇ ਵਿੱਚ ਵੀ ਵੀਰੇ ਕਲਾਕਾਰ ਨੂੰ ਜਿਹੜੀ ਚੀਜ਼ ਤੋਂ ਵੱਧ ਪ੍ਰੋਗਰਾਮ ਮਿਲਦੇ ਆ ਜਾਂ ਜਾਂ ਫੇਮ ਜ਼ਿਆਦਾ ਮਿਲਦੀ ਆ, ਉਹੀ ਕਰੂਗਾ। ਚੰਗੇ ਮੈਸੇਜ ਵੀ ਚਲੋ ਵਿੱਚ ਵਿੱਚ ਦੇਣੇ ਚਾਹੀਦੇ ਆ, ਪਰ ਸਮੇਂ ਦੀ ਮੰਗ ਦੇ ਨਾਲ ਨਾਲ ਜੋ ਅੱਜ ਕੱਲ੍ਹ ਯੂਥ ਮੰਗਦਾ ਆ ਜਾਂ ਜੋ ਅੱਜ ਕੱਲ੍ਹ ਦੇ ਲੋਕ ਚਾਹੁੰਦੇ ਨੇ, ਉਹ ਦੇਣਾ ਜ਼ਰੂਰੀ ਹੈ ਜੀ।
ਜੀ ਜੀ। ਕਲਾਕਾਰ ਕਿਹੜੇ ਕਿਹੜੇ ਪਸੰਦ ਨੇ ਕਰਨਵੀਰ ਜੀ ਤੁਹਾਨੂੰ?
ਜੇ ਮੇਰੀ ਪਰਸਨਲ ਚੋਇਸ ਤੁਸੀਂ ਪੁੱਛੋ ਤੇ ਫਿਰ ਤੇ ਮੇਰੀ ਜੋ ਮੈਂ ਤੁਹਾਨੂੰ ਸੁਣਾਇਆ ਉਹਦੇ ਬਿਲਕੁਲ ਉਲਟ ਹੋ ਜਾਊਗਾ। ਮੈਂ ਸਰਤਾਜ ਸਾਹਿਬ ਨੂੰ ਬਹੁਤ ਸੁਣਦਾ ਜੀ ਤੇ ਇੱਕ ਉਸਤਾਦ ਨੁਸਰਤ ਫਤਿਹ ਅਲੀ ਖਾਨ ਸਾਹਿਬ ਨੂੰ ਬਹੁਤ ਸੁਣਦਾ ਜੀ।
ਜੀ ਜੀ। ਜੀ।
ਇਹ ਦੋ ਮੇਰੇ ਬਹੁਤ ਫੇਵਰਟ ਨੇ ਜੀ।
ਉਹਨਾਂ ਦਾ ਕੋਈ ਦੋਨਾਂ ਦਾ ਅੰਤਰਾ, ਸਥਾਈ ਅੰਤਰਾ ਦੋਨਾਂ ਕਲਾਕਾਰਾਂ ਦਾ ਸੁਣਾ ਦਿਓ ਜੀ।
ਜੀ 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 ਹੂੰ ਹੂੰ ਉਹ ਪੜ੍ਹ ਅੱਖਰਾਂ ਨੂੰ ਦਿਲ ਘਬਰਾਇਆ, ਚਿੱਠੀ ਯਾਰ ਦੀ ਨੇ ਬਹੁਤ ਰਵਾਇਆ, ਵਿੱਚ ਪਰਦੇਸਾਂ ਦੇ, ਵਿੱਚ ਪਰਦੇਸਾਂ ਦੇ, ਵਿੱਚ ਪਰਦੇਸਾਂ ਦੇ, ਵਿੱਚ ਪਰਦੇਸਾਂ ਦੇ। ਇਹ ਨੁਸਰਤ ਸਾਹਿਬ ਜੀ ਦੀ ਬਹੁਤ ਸੋਹਣੀ ਇੱਕ ਲਿਖਤ ਤੇ ਗਾਇਕੀ ਹੈ ਜੀ ਇਹ।
ਜੀ।
ਤੇ ਸਰਤਾਜ ਸਾਹਿਬ ਦੇ ਕਾਫੀ ਗਾਣੇ ਨੇ, ਹੁਣ ਇੱਕ ਲੇਟੈਸਟ ਵੀ ਚੱਲ ਰਿਹਾ ਮਿਹਨਤ ਛੱਡਣੀ ਨਹੀਂ, ਮੈਨੂੰ ਥੋੜ੍ਹਾ ਉਹਦੀ ਕੰਪੋਜੀਸ਼ਨ ਭੁੱਲਦੀ ਹੈ। ਬਾਕੀ ਵੈਸੇ ਇਹਨਾਂ ਦਾ ਇੱਕ ਗਾਣਾ ਸੀ ਸਰਤਾਜ ਸਾਹਿਬ ਹੁਣਾਂ ਦਾ ਕਿ ਹੂੰ ਕਿ ਸਾਨੂੰ ਨੀ ਪਤਾ ਇਹ ਰਾਹ ਜਾਂਦੇ ਕਿਹੜੇ ਪਾਸੇ, ਤੇਰੇ ਤੇ ਡੋਰੀਆਂ ਨੀ ਮੇਰੀਏ ਨਾਦਾਨ ਜਈਏ ਆਸੇ, ਕਿ ਸਾਨੂੰ ਨੀ ਪਤਾ ਇਹ ਰਾਹ ਜਾਂਦੇ ਕਿਹੜੇ ਪਾਸੇ। ਜੀ।
ਉਸਤਾਦ ਕੌਣ ਹੈ ਵੀਰ ਜੀ ਤੁਹਾਡਾ?
ਉਸਤਾਦ ਮੇਰੇ ਨੇ ਜੀ ਲੁਧਿਆਣੇ ਤੋਂ ਕਲਾਸੀਕਲ ਦੇ ਸਿੰਗਰ ਨੇ ਜੀ, ਸ਼੍ਰੀ ਕਪਿਲ ਸ਼ਰਮਾ ਜੀ, ਤੇ ਬਕਾਇਦਾ ਉਹ ਸਕੂਲ ਦੇ ਵਿੱਚ ਟੀਚਰ ਵੀ ਨੇ ਜੀ, ਮਿਊਜ਼ਿਕ ਟੀਚਰ ਨੇ।
ਜੀ। ਜੀ।
ਤੇ ਉਹਨਾਂ ਦੇ ਗੁਰੂ ਉਸਤਾਦ ਸ਼੍ਰੀਮਤੀ ਗਿਰਜਾ ਦੇਵੀ ਜੀ, ਜੋ ਕਿ ਪਦਮ ਸ਼੍ਰੀ ਅਵਾਰਡ ਦੇ ਨਾਲ ਸਨਮਾਨਿਤ ਨੇ ਤੇ ਕਲਕੱਤੇ ਤੋਂ ਨੇ।
ਜੀ। ਜੀ।
ਉਹਨਾਂ ਤੋਂ ਉਹਨਾਂ ਨੇ ਆਪਦੀ ਨਿੱਜੀ ਤਾਲੀਮ ਹਾਸਲ ਕੀਤੀ ਸੀ ਤੇ ਉਹ ਮੇਰੇ ਗੁਰੂ ਵੀ ਨੇ, ਮੇਰੇ ਮੈਂ ਕਹਿ ਸਕਦਾ ਵੀ ਦੋਸਤ ਵੀ ਨੇ, ਭਰਾ ਵੀ ਨੇ। ਜਿੰਨਾ ਚਿਰ ਵੀ ਮੈਂ ਉਹਨਾਂ ਤੋਂ ਸਿੱਖਿਆ ਕੋਈ ਫੀਸ ਨਹੀਂ ਲਈ ਉਹਨਾਂ ਨੇ, ਤੇ ਅੱਜ ਵੀ ਮੈਨੂੰ ਬਹੁਤ ਪ੍ਰੇਮ ਕਰਦੇ ਆ। ਥੋੜ੍ਹਾ ਜਿਹਾ ਰੁਝੇਵਿਆਂ ਕਰਕੇ ਕਹਿ ਲਓ ਵੀ ਗੱਲਬਾਤ ਚਾਹੇ ਬੇਸ਼ੱਕ ਘੱਟ ਹੁੰਦੀ ਆ, ਪਰ ਪਿਆਰ ਉਹਨਾਂ ਨਾਲ ਬਹੁਤ ਆ ਜੀ।
ਜੀ।
ਤੇ ਬਹੁਤ ਜੋ ਉਹਨਾਂ ਨੇ ਸਿਖਾਇਆ, ਉਹਨਾਂ ਦੇ ਤਿਲ ਫੁੱਲ ਸਿਖਾਇਆ ਜਿਹੜਾ ਵਾ, ਮੈਂ ਕਹਿ ਸਕਦਾ ਵੀ ਮੈਂ ਉਹਨਾਂ ਦਾ ਬਿਲਕੁਲ ਨਲਾਇਕ ਸਟੂਡੈਂਟ ਸੀਗਾ, ਤੇ ਤੁਸੀਂ ਸੁਣ ਹੀ ਲਿਆ ਮੈਨੂੰ ਜੇ ਮੈਂ ਥੋੜ੍ਹਾ ਬਹੁਤ ਸੁਰ 'ਚ ਹੈਗਾ, ਤੇ ਜਿਹੜੇ ਉਹਨਾਂ ਦੇ ਲਾਇਕ ਸਟੂਡੈਂਟ ਆ ਉਹਨਾਂ ਨੂੰ ਉਹਨਾਂ ਨੇ ਕੀ ਕੁਝ ਸਿਖਾਇਆ ਹੋਊਗਾ ਜੀ।
ਜੀ ਜੀ।
ਜੀ ਤੇ ਮੈਂ ਧੰਨਵਾਦੀ ਹਾਂ ਉਹਨਾਂ ਦਾ ਜੀ। ਮੈਂ ਸਾਰੀ ਉਮਰ ਉਹਨਾਂ ਦਾ ਦੇਣ ਨਹੀਂ ਦੇ ਸਕਦਾ ਜੀ, ਜੋ ਉਹਨਾਂ ਨੇ ਮੈਨੂੰ ਇੰਨੇ ਜੋਗੇ ਕੀਤਾ ਜੀ।
ਜੀ। ਵੀਰ ਜੀ, ਅੱਜ ਵੀ ਫਿਰ ਜਦੋਂ ਤੁਸੀਂ ਬਿੱਲੇ ਸਰਪੰਚ ਵੀਰ ਹੋਣਾ ਕੋਲ ਜਾਂਦੇ ਆ, ਉੱਥੇ ਬਹੁਤ ਸਾਰੇ ਵੀਰ ਹੋਰ ਵੀ ਨਾਲ ਇਕੱਠੇ ਹੋਏ ਹੁੰਦੇ, ਵੀਰ ਭਰਾ, ਤਾਂ ਜਦੋਂ ਅੱਗ ਸੇਕਣ ਦੇ ਵੇਲੇ ਜਾਂ ਜਦੋਂ ਇਕੱਠੇ ਹੋਏ ਹੁੰਦੇ ਨੇ, ਉਹਨਾਂ ਦੀ ਡਿਮਾਂਡ ਹੁੰਦੀ ਹੈ, ਤੇ ਉਦੋਂ ਫਿਰ ਜਦੋਂ ਤੁਸੀਂ ਸੁਣਾਉਂਦੇ ਮਨ ਨੂੰ ਕਿੰਨੀ ਕੁ ਖੁਸ਼ੀ ਹੁੰਦੀ ਹੈ?
ਜੀ ਜੀ।
ਸੱਜਣਾ ਮਿੱਤਰਾਂ 'ਚ ਬਹਿ ਕੇ ਗਾ ਕੇ ਉਹ ਜਿਹੜੀ ਚੀਜ਼ ਵਾਇਰਲ ਹੁੰਦੀ ਹੈ, ਉਦੋਂ ਮਨ ਨੂੰ ਕਿੰਨੀ ਖੁਸ਼ੀ ਹੁੰਦੀ ਹੈ?
ਵੇਖੋ, ਜਿੱਦਾਂ ਤੁਸੀਂ ਗੱਲ ਕੀਤੀ, ਸਰਦਾਰ ਅਵਤਾਰ ਸਿੰਘ ਬਿੱਲਾ ਵੀਰ ਸਾਡਾ ਵੱਡਾ ਭਰਾ ਵੀ ਆ ਤੇ ਬਹੁਤ ਵੱਡੇ ਭਰਾਵਾਂ ਨੂੰ ਸਮਝਾਉਂਦਾ ਵੀ ਆ।
ਜੀ ਜੀ। ਜੀ।
ਤੇ ਉੱਥੇ ਫਿਰ ਜਿੱਦਾਂ ਸਾਰੇ ਮਿੱਤਰ ਇਕੱਠੇ ਹੋਏ ਹੁੰਦੇ ਆ, ਉੱਥੇ ਸਮੇਂ ਦੀ ਮੰਗ ਆ ਵੀ ਜਿੱਦਾਂ ਹੁਣ ਉੱਥੇ ਸਾਰੇ ਜਿਹੜਾ ਯੂਥ ਇਕੱਠਾ ਹੁੰਦਾ ਵਾ, ਉਹਨਾਂ ਨੂੰ ਚੱਕਵਾਂ ਪਸੰਦ ਆ ਵੀ ਥੋੜ੍ਹੇ ਜਿਹਾ ਅੱਜ ਕੱਲ੍ਹ ਦੀ ਗੱਲ ਕਰਨੀ ਹੈ ਨਾ, ਹਥਿਆਰਾਂ ਦੀ ਗੱਲ ਕਰਨੀ ਜਾਂ ਫੀਮ ਫੂਮ ਦੀ ਗੱਲ ਕਰਨੀ, ਚਲੋ ਹਨਾ।
ਜੀ। ਹਾਂਜੀ।
ਤੇ ਫਿਰ ਉੱਥੇ ਸਾਰੇ ਜਦੋਂ ਇਕੱਠੇ ਯਾਰ ਦੋਸਤ ਹੋ ਜਾਂਦੇ, ਫਿਰ ਕਹਿੰਦੇ ਨਹੀਂ ਯਾਰ ਵੀਰੇ ਤੂੰ ਉਹ ਗਾਣਾ ਸੁਣਾ ਤੇਰਾ ਅਸੀਂ ਸੁਣਿਆ ਹੈ, ਕਿਉਂਕਿ ਮੇਰੇ ਖੁਦ ਦੇ ਲਿਖੇ ਹੋਏ ਗਾਣੇ ਵੈਸੇ ਰਿਲੀਜ਼ ਤਾਂ ਨਹੀਂ ਹੋਏ, ਪਰ ਮੇਰੇ ਸੱਜਣਾਂ ਨੂੰ ਸਾਰਿਆਂ ਨੂੰ ਪਤਾ ਵੀ ਕਿਹੜਾ ਗਾਣਾ ਦਾ ਵਧੀਆ ਹਿੱਟ ਆ ਜਾਂ ਕਿਹੜਾ ਵਧੀਆ ਵਾ, ਸਾਨੂੰ ਪਸੰਦ ਆ ਜੀ।
ਜੀ ਜੀ। ਸੁਣਾਓ ਜ਼ਰੂਰ ਕੁਝ ਨਾਲ ਵਾਲੇ।
ਤੇ ਉੱਥੇ ਬੈਠਿਆਂ ਸਾਡੇ ਕਹਿ ਲਓ ਵੀ ਜਿਹੜੇ ਮਿੱਤਰ ਆ, ਜਿੱਦਾਂ ਸਾਡੇ ਸਰਪੰਚ ਟੋਨੀ ਵੀਰਾ ਜੀ, ਗੁਰਲਾਬ ਸਰਪੰਚ ਵੀਰਾ ਵਾ, ਤੇ ਫਿਰ ਇਹਨਾਂ ਨੂੰ ਹੁੰਦਾ ਵੀ ਨਹੀਂ ਲਹੌਰੀਆ ਤੂੰ ਸੁਣਾ ਯਾਰ ਕੁਛ। ਤੇ ਉਹ ਪਿੱਛੇ ਜੇ ਸਾਡੀ ਇੱਕ ਕਲਿੱਪ ਬਹੁਤ ਵਾਇਰਲ ਹੋਈ ਸੀ, ਮੈਂ ਜ਼ਰੂਰ ਸੁਣਾਉਣੀ ਚਾਹੂੰਗਾ ਜੀ।
ਜੀ।
ਤੇ ਉਹ ਸੀਗਾ ਕਿ ਹੋ ਤਾਂ ਹੀ ਹੋ ਕੇ ਲੈ ਲੈ ਉੱਠਦੇ ਆ ਸਾਲੇ ਰਾਤਾਂ ਨੂੰ, ਹੋ ਤੰਗ ਕਰਦੇ ਆ ਬਿੱਲੇ ਦੇ ਦਿੱਤੇ ਫੱਟ ਕੁੜੇ, ਜੇ ਕੋਈ ਦੱਲਾ ਰੈਕੀ ਕਰ ਗਿਆ ਤਾਂ ਗੱਲ ਵੱਖਰੀ ਐ, ਨੀ ਪਾ ਕੇ ਅੱਖ 'ਚ ਅੱਖ ਨਾ ਕਿਸੇ ਤੋਂ ਮਰਨਾ ਜੱਟ ਕੁੜੇ। ਹੋ ਕੋਈ ਬਣ ਕੇ ਯਾਰ ਮਰਾਜੇ ਤਾਂ ਕੁਝ ਕਹਿ ਨਹੀਂ ਸਕਦੇ, ਉਹ ਕੋਈ ਪਿੱਠ ਤੇ ਵਾਰ ਚਲਾ ਜੇ ਤਾਂ ਕੁਝ ਕਹਿ ਨਹੀਂ ਸਕਦੇ। ਉਹ ਇੰਨਾ ਮਾਣ ਤਾਂ ਰੱਖਦਾ ਚੋਬਰ ਯਾਰਾਂ ਤੇ, ਆ ਪਾਟੀਆਂ ਲੀਰਾਂ ਕੋਲੋਂ ਜੱਟ ਕਦੇ ਢਹਿ ਨਹੀਂ ਸਕਦੇ। ਉਹ ਸਾਨੂੰ ਬਣ ਕੇ ਮੌਤ ਮਸ਼ੂਕ ਦੇ ਵਾਂਗੂ ਟੱਕਰੂਗੀ, ਇੰਨਾ ਸੌਖਾ ਤਾਂ ਨਹੀਂ ਛੱਡ ਦੇ ਇਹਦਾ ਹੱਥ ਕੁੜੇ। ਜੇ ਕੋਈ ਦੱਲਾ ਰੈਕੀ ਕਰ ਗਿਆ ਤਾਂ ਗੱਲ ਵੱਖਰੀ ਐ, ਉਹ ਪਾ ਕੇ ਅੱਖ 'ਚ ਅੱਖ ਨਾ ਕਿਸੇ ਤੋਂ ਮਰਨਾ ਜੱਟ ਕੁੜੇ। ਇਹ ਗਾਣਾ ਸਾਡੇ ਮਿੱਤਰ ਨੂੰ ਬਹੁਤ ਪਸੰਦ ਆ, ਸਾਡਾ ਵੀਰ ਆ ਵੱਡਾ, ਇਹ ਤਰਨ ਤਾਰਨ ਤੋਂ ਆਪ ਐਮ ਸੀ ਨੇ ਵੀਰ ਭਗਵਾਨ ਵੀਰ, ਤੇ ਉਹਨਾਂ ਨੇ ਮਤਲਬ ਮੈਨੂੰ ਕਹਿ ਕੇ ਲਿਖਵਾਇਆ ਸੀਗਾ ਇਹ ਗਾਣਾ ਵੀ ਯਾਰ ਕੁਛ ਇਦਾਂ ਦਾ ਕਰਨ ਵੀਰ ਲਿਖ, ਤੇ ਵੱਡਾ ਸਾਡਾ ਭਰਾ ਵਾ, ਬਹੁਤ ਪਿਆਰ ਕਰਦੇ ਆ।
ਹਾਂ। ਹਾਂਜੀ ਹਾਂ। ਜੀ।
ਸੋ ਸਾਰੀਆਂ ਸਟੋਰੀਆਂ ਜਿੱਦਾਂ ਤੁਸੀਂ ਵੀ ਜੇ ਕੋਈ ਮੈਨੂੰ ਆਪਦੀ ਸਟੋਰੀ ਦੱਸੋਗੇ ਤੇ ਉੱਤੇ ਇਦਾਂ ਦਾ ਹੀ ਮੇਲ ਜੋਲ ਖਾਂਦਾ ਗਾਣਾ ਆਪਾਂ ਤਿਆਰ ਕਰ ਦਾਂਗੇ ਜੀ।
ਗਾਣਾ ਤਿਆਰ ਕਰਦੇ ਵੀਰੇ, ਇਹ ਗਾਣਾ ਲਿਖਣ ਵਾਸਤੇ ਮਾਹੌਲ ਕਿਹੋ ਜਿਹਾ ਚਾਹੀਦਾ?
ਜੀ ਜੀ ਜੀ।
ਤੁਸੀਂ ਇਕੱਲੇ ਬੈਠ ਕੇ ਲਿਖਦੇ ਹੋ ਜਾਂ ਫਿਰ ਤੁਰੇ ਫਿਰਦੇ, ਜਾਂ ਕੋਈ ਸਾਹਮਣੇ ਕੋਈ ਚੀਜ਼ ਆ ਗਈ ਜਾਂ ਕੋਈ ਸਾਹਮਣੇ ਸੀਨ ਇਹੋ ਜਿਹਾ ਹੁੰਦਾ ਉਦੋਂ ਵੀ ਲਿਖ ਦਿੰਦੇ ਹੋ? ਇਹ ਜ਼ਰੂਰ ਦੱਸਿਓ ਲਿਖਣ।
ਇਹ ਇਹ ਦਲਜੀਤ ਵੀਰੇ ਹਰ ਇੱਕ ਰਾਈਟਰ ਦਾ ਆਪਣਾ ਆਪਣਾ ਹੁੰਦਾ ਹਿਸਾਬ ਜੀ। ਮੇਰਾ ਇਹ ਜ਼ਿਆਦਾ ਹੈ ਜੀ, ਮੈਨੂੰ ਜਿੱਦਾਂ ਕਹਿ ਲਓ ਵੀ ਮੈਂ ਮੇਰੇ ਨਾਲ ਇਹੋ ਜਿਹਾ ਵੀ ਚਾਂਸ ਕਿਸੇ ਵੇਲੇ ਬਣਦਾ ਵੀ ਰਾਤ ਨੂੰ ਸਾਢੇ ਬਾਰਾਂ ਇੱਕਦਮ ਗੂੜੀ ਨੀਂਦ ਚੋਂ ਅੱਖ ਖੁੱਲ ਜਾਂਦੀ ਆ, ਤੇ ਖੁੱਲ ਕੇ ਤੇ ਮੇਰੇ ਦਿਮਾਗ 'ਚ ਲਾਈਨਾਂ ਚੱਲਣ ਲੱਗ ਜਾਂਦੀਆਂ ਵੀ ਆਹ ਗਾਣਾ।
ਜੀ ਜੀ
ਉਹ ਫਿਰ ਮੈਂ ਜਦ ਤੱਕ ਜਾਂ ਕਿਸੇ ਕਾਪੀ ਦੇ ਜਾਂ ਫੋਨ ਦੀ ਰਿਕਾਰਡਿੰਗ 'ਚ ਮੈਂ ਸੇਵ ਨਾ ਕਰ ਲਾਂ, ਤਦ ਤੱਕ ਫਿਰ ਮੈਨੂੰ ਨੀਂਦ ਨਹੀਂ ਪ੍ਰੋਪਰ ਆਉਣੀ।
ਜੀ
ਤੇ ਜਿੱਦਾਂ ਇਹ ਜਿੰਨੇ ਵੀ ਗਾਣੇ ਆ ਬਿੱਲੇ ਵੀਰ ਦਾ ਜਿਹ 'ਚ ਨਾਂ ਪਾ ਦੇ, ਜਿੱਦਾਂ ਮੰਨ ਲਓ ਵੀ ਜਿੱਥੇ ਮਹਿਫਲ ਲੱਗੀ ਹੋਵੇ ਫਿਰ ਜਿਹੜੇ ਵੀਰ ਦਾ ਨਾਂ ਪਾ ਦੇਈਦਾ ਉਹਨੂੰ ਹੁੰਦਾ ਯਾਰ ਮੇਰਾ ਨਾਂ ਪਾਇਆ ਵਾ, ਤੇ ਕਿਉਂਕਿ ਹਰ ਇੱਕ ਨੂੰ ਹੁੰਦਾ ਵਾ ਵੀ ਯਾਰ ਹਾਂ ਵੀ ਮੇਰੀ ਸਿਫਤ ਕੀਤੀ ਆ ਜਾਂ ਮੇਰੇ ਮੇਰੇ ਨਾਲ ਮੇਲ ਜੋਲ ਖਾਨ ਦੀ ਗੱਲ ਕੀਤੀ ਆ।
ਜੀ ਜੀ ਜੀ
ਸੋ ਗਾਣੇ ਤੇ ਸਾਰੇ ਕਹਿ ਲਓ ਵੀ ਐਂਟਰਟੇਨਮੈਂਟ ਲਈ ਬਣਾਏ ਹੁੰਦੇ ਆ, ਪਰ ਜਦੋਂ ਮਹਿਫਲ ਦੇ ਵਿੱਚ ਕਿਸੇ ਮੇਨ ਆਪਣੇ ਸੱਜਣ ਦਾ ਨਾਂ ਪਾ ਕੇ ਉਹ ਚੀਜ਼ ਬਣਾਈ ਹੈ, ਫਿਰ ਉਹਨੂੰ ਖੁਸ਼ੀ ਹੁੰਦੀ ਵੀ ਯਾਰ ਨਹੀਂ। ਤੇ ਸਾਰੀਆਂ ਸਟੋਰੀਆਂ ਜਿੰਨੇ ਵੀ ਮੇਰੇ ਗਾਣੇ ਆ ਜਾਂ ਇਹ ਵੀ ਆ, ਜਿੱਦਾਂ ਕਹਿ ਲਓ ਵੀ ਕੋਈ ਗੱਲਬਾਤ ਆਪਾਂ ਕੋਈ ਕਿਸੇ ਤੋਂ ਸੁਣਦੇ ਆ, ਕੋਈ ਫਿਲਮ ਦੇਖੀ ਜਾਂ ਰੁਪਿੰਦਰ ਗਾਂਧੀ ਫਿਲਮ ਬਾਈ ਦੀ ਦੇਖੀ, ਮੈਂ ਉਦੋਂ ਵੀ ਕਾਫੀ ਗਾਣੇ ਮੈਂ ਇਦਾਂ ਦੇ ਲਿਖੇ ਗੈਂਗਸਟਰ ਵਾਲੇ, ਜਾਂ ਕੋਈ ਵੀ ਨਿਊਜ਼ ਚੱਲਦੀ ਹੋਵੇ ਵੀ ਜਿੱਦਾਂ ਵਿੱਚ ਆ ਜਾਂਦਾ ਵਾ ਵੀ ਅੱਜ ਕਿਤੋਂ ਪਿਸਟਲ ਫੜੇ ਗਏ ਜਾਂ ਕੋਈ ਚੀਜ਼ ਫੜੀ ਗਈ, ਫਿਰ ਉਹ ਦਿਮਾਗ ਉਹ ਚੀਜ਼ ਨੂੰ ਕਨਵਰਟ ਕਰ ਲੈਂਦਾ ਗਾਣੇ 'ਚ, ਕਿਉਂਕਿ ਐਂਟਰਟੇਨਮੈਂਟ ਇਦਾਂ ਹੀ ਚੱਲਦਾ ਵਾ ਵੀ ਕੁਛ ਨਵਾਂ ਜਦੋਂ ਬਣਾਉਣਾ ਵਾ ਫਿਰ ਸਮੇਂ ਦੀ ਮੰਗ ਦੇ ਜੀ।
ਸੁਣਾਓ ਜ਼ਰੂਰ ਇਹ ਜਦੋਂ ਕੋਈ ਇਹੋ ਜਿਹੀ ਆਉਂਦੀ ਰਿਵਾਜ, ਜਦੋਂ ਨਿਊਜ਼ ਤੇ ਜ਼ਰੂਰ ਸੁਣਾਓ।
ਸੋ ਨਿਊਜ਼ ਤੇ ਸੁਣਾ ਤੇ ਦਿੰਦੇ ਆ ਜੀ, ਚਲੋ ਬਾਕੀ ਮੈਂ ਕਾਫੀ ਮੇਰੇ ਹੁਣ ਜਿਹੜੇ ਗਾਣੇ ਲੇਟੈਸਟ ਲਿਖੇ ਹੋਏ ਨੇ ਸਾਰੇ ਇਦਾਂ ਅਸਲੇ ਉਸਲੇ ਵਾਲੇ ਨੇ।
ਹਾਂਜੀ।
ਤੇ ਉਹ ਗੀਤ ਸੀਗਾ ਕਿ ਹੂੰ ਹੋ ਪੈੜਾਂ ਲੱਭਦੀ ਪੁਲਿਸ ਤੇਰੇ ਯਾਰ ਦੀਆਂ, ਨੀ ਹੈਡਲਾਈਨਾਂ ਚੈੱਕ ਕਰੀ ਅਖਬਾਰ ਦੀਆਂ, ਉਹ ਸਾਡੇ ਬੋਲ ਗਏ ਕਤਲ ਸਿਰ ਭਾਰੇ ਬਾਂਕੀਏ ਨਾਰੇ, ਨੀ ਪੁੱਠਾ ਕੋਈ ਵਾਕਾ ਹੋ ਗਿਆ, ਭਾਲ ਜਾਰੀ ਆ ਡਿਮਾਂਡ ਸਾਡੀ ਭਾਰੀ ਆ, ਨੀ ਪਿੰਡ ਪਿੰਡ ਨਾਕਾ ਹੋ ਗਿਆ ਹਏ, ਭਾਲ ਜਾਰੀ ਆ ਡਿਮਾਂਡ ਸਾਡੀ ਭਾਰੀ ਆ, ਨੀ ਪਿੰਡ ਪਿੰਡ ਨਾਕਾ ਹੋ ਗਿਆ, ਉਹ ਖੂਨੀ ਹੋ ਗਏ ਕੱਪੜੇ ਤੇ ਖੂਨੀ ਕਿਰਦਾਰ ਨੀ, ਅੱਕ ਸਾਨੂੰ ਚੱਕਣੇ ਪੈ ਗਿਆ ਹਥਿਆਰ ਨੀ, ਉਹ ਯਾਰ ਤੇਰਾ ਜਾਂਦਾ ਏ ਹਨੇਰਿਆਂ ਨੂੰ ਚੀਰਦਾ ਤੇ ਲੱਗਣ ਨੀ ਦਿੰਦਾ ਨੇੜੇ ਮਾਮਿਆਂ ਦੀ ਕਾਰ ਨੀ, ਤੂੰ ਵੀ ਮਾੜਿਆਂ ਹਾਲਾਤਾਂ ਵਿੱਚ ਬਦਲੀ, ਉਹ ਤੂੰ ਵੀ ਮਾੜਿਆਂ ਹਾਲਾਤਾਂ ਵਿੱਚ ਬਦਲੀ, ਨੀ ਪੱਕਾ ਕਹਿੰਦੇ ਠਾਕਾ ਹੋ ਗਿਆ, ਭਾਲ ਜਾਰੀ ਆ ਡਿਮਾਂਡ ਸਾਡੀ ਭਾਰੀ ਆ, ਨੀ ਪਿੰਡ ਪਿੰਡ ਨਾਕਾ ਹੋ ਗਿਆ ਹਾਏ, ਭਾਲ ਜਾਰੀ ਆ ਡਿਮਾਂਡ ਸਾਡੀ ਭਾਰੀ ਆ, ਨੀ ਪਿੰਡ ਪਿੰਡ ਨਾਕਾ ਹੋ ਗਿਆ।
ਕਿਆ ਬਾਤ ਹੈ ਜੀ। ਜਾਂਦੇ ਜਾਂਦੇ ਜਿੰਨੇ ਵੀ ਦਰਸ਼ਕ ਦੇਖ ਰਹੇ ਨੇ, ਸੁਨੇਹਾ ਕੀ ਹੈ ਤੁਹਾਡੇ ਵਾਂਗ ਜਿਹੜੇ ਵੀਰ ਹੋਰ ਵੀ ਲਿਖਦੇ ਨੇ, ਗਾਉਂਦੇ ਨੇ, ਉਹਨਾਂ ਨੂੰ ਸੁਣਨ ਵਾਲਿਆਂ ਨੂੰ ਵੀ ਕੀ ਸੁਨੇਹਾ ਹੈ, ਤੁਹਾਡਾ ਕੀ ਟੀਚਾ ਹੈ ਕਿ ਅਹ, ਇਹ ਸਿਰਫ ਐਂਟਰਟੇਨਮੈਂਟ ਦੇ ਲਈ ਨੇ ਚੀਜ਼ਾਂ, ਇਹਨਾਂ ਨੂੰ ਅਹ, ਜਿਹੜਾ ਜੀਵਨ ਦੇ ਵਿੱਚ ਇਹ ਇਹਨਾਂ ਦਾ ਮਤਲਬ ਉਹ ਰੋਲ ਨਾ ਲਿਆਂਦਾ ਜਾਵੇ, ਇਹ ਸਿਰਫ ਮਨੋਰੰਜਨ ਦੇ ਲਈ ਨੇ।
ਜੀ ਬਿਲਕੁਲ ਵੀਰੇ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਗੱਲ ਜ਼ਰੂਰ ਕਹਿਣੀ ਚਾਹੂੰਗਾ ਕਿ ਜਿਹੜੇ ਮੇਰੇ ਸੁਣਨ ਵਾਲੇ ਆ ਉਹਨਾਂ ਨੂੰ ਤਾਂ ਮੈਂ ਇਹ ਕਹਿਣਾ ਚਾਹੂੰਗਾ ਵੀ ਵੀਰੇ ਚੰਗੀ ਚੀਜ਼ ਨੂੰ ਵੀ ਪ੍ਰਮੋਟ ਕਰਿਆ ਕਰੋ।
ਜੀ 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 ਜੀ।
ਜਿੱਥੇ ਤੁਸੀਂ ਇਦਾਂ ਦੀਆਂ ਚੀਜ਼ਾਂ ਨੂੰ ਪ੍ਰਮੋਟ ਕਰ ਰਹੇ ਨਾ, ਉੱਥੇ ਚੰਗੀ ਲਿਖਤ ਨੂੰ ਜਿਹੜੀ ਤੁਸੀਂ ਪਰਿਵਾਰ 'ਚ ਬਹਿ ਕੇ ਸੁਣ ਸਕਦੇ ਜੇ ਜਾਂ ਤੁਹਾਡੀ ਮਾਂ ਭੈਣ ਸੁਣ ਸਕਦੀ ਆ, ਉਹ ਚੀਜ਼ਾਂ ਨੂੰ ਵੀ ਪ੍ਰਮੋਟ ਕਰਿਆ ਕਰੋ। ਦੂਜੀ ਗੱਲ ਇਹ, ਜਿਹੜੇ ਗਾਣੇ ਚੱਕਵੇਂ ਹੁੰਦੇ, ਕੋਈ ਮਾਰ ਧਾੜ ਵਾਲਾ ਗਾਣਾ ਕੁਛ ਵੀ, ਗਾਣਾ ਸਿਰਫ ਇੱਕ ਵੀਰੇ ਐਂਟਰਟੇਨਮੈਂਟ ਲਈ ਹੁੰਦਾ। ਜਦੋਂ ਬੰਦਾ ਕਿਸੇ ਚੀਜ਼ ਤੋਂ ਅਪਸੈਟ ਹੁੰਦਾ, ਆਪਣੀ ਗੱਡੀ 'ਚ ਜਾਂ ਆਪਣੇ ਫੋਨ 'ਚ ਹੈੱਡਫੋਨ 'ਚ ਲਾ ਕੇ ਸੁਣਦਾ, ਮਾਇੰਡ ਨੂੰ ਰਿਲੈਕਸ ਕਰਨ ਲਈ।
ਜੀ।
ਤੇ ਗਾਣਿਆਂ ਨੂੰ ਆਪਦੀ ਨਿੱਜੀ ਜ਼ਿੰਦਗੀ 'ਚ ਨਾ ਵਾੜਿਆ ਜਾਵੇ, ਇਹ ਮੇਰਾ ਪਰਸਨਲੀ ਓਪੀਨੀਅਨ ਆ। ਬਾਕੀ ਜਿੱਦਾਂ ਦਾ ਲੋਕ ਮੰਗ ਕਰਦੇ ਆ ਵੀਰੇ, ਉਦਾਂ ਦਾ ਕਲਾਕਾਰ ਨੂੰ ਜਾਂ ਆਰਟਿਸਟ ਨੂੰ ਦੇਣਾ ਪੈਂਦਾ। ਜੇ ਆਪਾਂ ਕਿਸੇ ਦੁਕਾਨ ਤੇ ਵੀਰੇ ਖੰਡ ਲੈਣ ਜਾਵਾਂਗੇ ਤੇ ਆਪਾਂ ਨੂੰ ਕਲਾ ਜਿਹੜਾ ਦੁਕਾਨਦਾਰ ਹੈ ਉਹ ਖੰਡ ਹੀ ਦਊਗਾ, ਆਪਾਂ ਨੂੰ ਗੁੜ ਨਹੀਂ ਦਊਗਾ, ਕਿਉਂਕਿ ਆਪਣੀ ਮੰਗ ਆ।
ਜੀ।
ਦੁਕਾਨਦਾਰ ਕੋਲੇ ਤਾਂ ਹੋਰ ਵੀ ਬਹੁਤ ਚੀਜ਼ਾਂ ਨੇ, ਪਰ ਆਪਣੀ ਮੰਗ ਜਿਹੜੀ ਆ ਆਪਾਂ ਨੂੰ ਉਹੀ ਦਿੱਤੀ ਜਾਊਗੀ।
ਜੀ।
ਇਸ ਕਰਕੇ ਮੈਂ ਕਹਿੰਦਾ ਵਾਂ ਵੀ ਜੋ ਅੱਜ ਕੱਲ ਦਾ ਯੂਥ ਆ, ਜੋ ਮੰਗ ਕਰ ਰਿਹਾ, ਕਲਾਕਾਰ ਨੂੰ ਮਜਬੂਰੀ 'ਚ ਦੇਣਾ ਪੈਂਦਾ।
ਜੀ, ਮੈਂ ਚਾਹਾਂਗਾ ਵੀਰ ਜੀ ਆਪਣਾ ਨੰਬਰ ਵੀ ਜ਼ਰੂਰ ਦੱਸ ਦਿਓ।
ਜੀ, ਮੇਰਾ ਨੰਬਰ ਵੀਰੇ ਚੁਰਾਸੀ ਦੋ ਇਕਹੱਤਰ ਜ਼ੀਰੋ ਛਿਆਲੀ ਚਾਲੀ, eight four two seven one zero four six four zero।
ਜੀ।
ਤੇ ਕਿਸੇ ਵੀ ਵੀਰ ਨੇ, ਮਿੱਤਰ ਨੇ ਆਪਦੀ ਲਾਈਫ ਤੇ ਜਾਂ ਆਪਣੀ ਸਟੋਰੀ ਤੇ ਗਾਣਾ ਲਿਖਾਉਣਾ ਹੋਵੇ, ਆਪਾਂ ਲਿਖ ਦਾਂਗੇ, ਕੋਈ ਚੱਕਰ ਨਹੀਂ।
ਜੀ ਜੀ
ਤੇ ਮਿਲਦੇ ਆਂ ਜੀ ਕੁਛ ਨਵਾਂ ਲੈ ਕੇ, ਤੇ ਬਹੁਤ ਬਹੁਤ ਧੰਨਵਾਦ Nazar ਨਿਊਜ਼ ਦਾ ਤੇ ਸਾਰੀ ਟੀਮ ਦਾ ਜੋ ਸਾਨੂੰ ਇੰਨੇ ਕਾਬਲ ਸਮਝਿਆ ਤੇ ਤੁਹਾਡੇ ਰੂਬਰੂ ਹੋਣ ਦਾ ਮੌਕਾ ਦਿੱਤਾ ਜੀ। ਧੰਨਵਾਦ ਜੀ।
ਧੰਨਵਾਦ ਜੀ। ਸੋ ਅਹ ਬਿਲਕੁਲ ਅਸੀਂ ਅਰਦਾਸ ਕਰਦੇ ਹਾਂ ਉਸ ਪ੍ਰਮਾਤਮਾ ਦੇ ਅੱਗੇ ਕਿ ਜਿਹੜੇ ਪੰਜਾਬ ਦੇ ਵਿੱਚ ਅਜਿਹੇ ਵੀਰ ਨੇ ਜਿਹੜੇ ਚੰਗੀਆਂ ਲਿਖਤਾਂ ਜਿਹੜੇ ਗਾਉਂਦੇ ਨੇ, ਲਿਖਦੇ ਨੇ ਅਤੇ ਪੰਜਾਬ ਦੇ ਵਿੱਚ ਰਹਿ ਕੇ ਵੱਡਾ ਸੋਚਿਆ ਉਹਨਾਂ ਨੇ, ਉਹਨਾਂ ਨੂੰ ਸਪੋਰਟ ਕਰਨੀ ਚਾਹੀਦੀ ਹੈ। ਦੋਸਤੋ, ਵੀਰ ਦੀ ਵੀਰ ਦੀ ਆਵਾਜ਼ ਤੁਹਾਨੂੰ ਕਿਵੇਂ ਦੀ ਲੱਗੀ, ਉਹਨਾਂ ਦੀ ਲਿਖਤ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਬਾਕਸ ਦੇ ਵਿੱਚ ਜਰੂਰ ਅ, ਜਿਹੜਾ ਹੈ ਉਹ ਤੁਸੀਂ ਦੱਸਿਓ ਤੇ ਤੁਸੀਂ ਬਣੇ ਰਹੋ ਸਾਡੇ ਨਾਲ, ਵੱਧ ਤੋਂ ਵੱਧ ਸ਼ੇਅਰ ਵੀ ਕਰਿਓ। ਅ, ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ, Nazar ਨਿਊਜ਼ ਟੀਵੀ, ਤਰਨਤਾਰਨ।